ਸਾਰਾ ਬ੍ਰਹਿਮੰਡ ਯਾਤਰਾ ਵਿੱਚ ਹੈ ਜਿਤਨਾ ਆਕਾਰ ਹੈ ਨਿਹਰਾ ਆਕਾਰ ਹੈ ਸਭ ਯਾਤਰਾ ਵਿੱਚ ਹੈ ਮਹਾਰਾਜ ਐਸਾ ਕਹਿੰਦੇ ਨੇ ਦਿਨ ਰਵ ਚਲੇ ਨਿਸ ਸਸ ਚਲੇ ਤਾਰ ਕਾ ਲਖ ਭਲੋਏ ਮੁਕਾਮ ਉਹੀ ਏਕ ਹੈ ਨਾਨਕਾ ਸਚ ਬਵੋਏ ਜ਼ਮੀਨ ਆਸਮਾਨ ਸੂਰਜ ਚੰਦ ਤਾਰੇ ਜੀਵ ਜੰਤੋ ਸਭ ਯਾਤਰਾ ਦੇ ਚ ਈ ਯਾਤਰਾ ਕਿਸੇ ਥਾਂ ਆਰੰਭ ਹੁੰਦੀ ਏ ਕਿਸੇ ਥਾਂ ਸਮਾਪਤ ਹੁੰਦੀ ਏ ਪ੍ਰਥਮ ਸਮਾਪਤ ਕਿੱਥੇ ਹੋਵੇਗੀ ਮੁਕਾਮ ਉਹ ਹੀ ਇੱਕ ਹੈ ਸਾਰਿਆਂ ਦਾ ਟਿਕਾਣਾ ਇੱਕ ਏ ਸਾਰਿਆਂ ਦਾ ਮੁਕਾਮ ਇੱਕੋ ਹੀ ਹੈ ਸਾਰਿਆਂ ਨੇ ਉੱਥੇ ਹੀ ਪਹੁੰਚਣਾ ਹੈ ਜਿੰਨੇ ਚਿਰ ਤੱਕ